ਸਿੰਘ ਸਹੋਤਾ, ਇਤਿਹਾਸਕਾਰ ਅਤੇ ਨੈਸ਼ਨਲ ਪ੍ਰੈਜ਼ੀਡੈਂਟ, ਭਾਰਤੀ ਵਾਲਮੀਕ ਸਭਾ, ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਉਸ ਬਿਆਨ ਦੀ ਸਖਤ ਨਿਖੇਧੀ ਕਰਦਾ ਹਾਂ, ਜਿਸ ਵਿੱਚ ਉਹਨਾਂ ਨੇ ਕਿਹਾ ਹੈ ਕਿ ਕੁਝ ਲੋਕ ਜਾਤ ਪਾਤ ਦੇ ਨਾਂ ਤੇ ਸਮਾਜ ਵਿੱਚ ਜ਼ਹਿਰ ਘੋਲਦੇ ਰਹਿੰਦੇ ਹਨ। ਮੋਦੀ ਸਾਹਿਬ ਜੀ, ਮੈਂ ਆਪ ਜੀ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਆਰਐਸਐਸ ਦੇ ਸੁਪਰੀਮੋ ਸ਼੍ਰੀ ਮੋਹਨ ਭਾਗਵਤ ਜੀ, ਜਿਨ੍ਹਾਂ ਦੇ ਤੁਸੀਂ ਬਹੁਤ ਹੀ ਲਾਡਲੇ ਹੋ, ਉਹ ਸਦਾ ਹੀ ਇਹ ਕਹਿੰਦੇ ਰਹਿੰਦੇ ਹਨ ਕਿ ਅਸੀਂ ਭਾਰਤ ਨੂੰ ਹਿੰਦੂ ਰਾਸ਼ਟਰ ਬਣਾਉਣਾ ਹੈ, ਜਦੋਂ ਕਿ ਭਾਰਤ ਦਾ ਹਿੰਦੂ ਰਾਸ਼ਟਰ ਦੇ ਨਾਲ ਕੋਈ ਸਬੰਧ ਨਹੀਂ ਹੈ। ਭਾਰਤ ਨਾ ਹੀ ਕਦੇ ਹਿੰਦੂ ਰਾਸ਼ਟਰ ਸੀ ਅਤੇ ਨਾ ਹੀ ਇਹ ਹਿੰਦੂ ਰਾਸ਼ਟਰ ਬਣ ਸਕਦਾ ਹੈ। ਭਾਰਤ ਤਾਂ ਵੱਖ-ਵੱਖ ਧਰਮਾਂ ਦਾ ਸਜਿਆ ਹੋਇਆ ਇੱਕ ਗੁਲਦਸਤਾ ਹੈ, ਪਰੰਤੂ ਫਿਰ ਵੀ ਮੋਹਨ ਭਾਗਵਤ ਜੀ ਸਦਾ ਹੀ ਇਹ ਕਹਿੰਦੇ ਰਹਿੰਦੇ ਹਨ ਕਿ ਅਸੀਂ ਭਾਰਤ ਨੂੰ ਹਿੰਦੂ ਰਾਸ਼ਟਰ ਬਣਾਉਣਾ ਹੈ। ਇਸ ਤਰ੍ਹਾਂ ਬਿਆਨਬਾਜ਼ੀ ਕਰਕੇ ਉਹ ਭਾਰਤ ਦੇ ਲੋਕਾਂ ਦੇ ਵਿੱਚ ਸਦਾ ਹੀ ਜ਼ਹਿਰ ਘੋਲਦੇ ਰਹਿੰਦੇ ਹਨ। ਮੋਦੀ ਸਾਹਿਬ ਜੀ, ਉਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਮੋਦੀ ਸਾਹਿਬ ਜੀ, ਮੈਂ ਇੱਕ ਇਤਿਹਾਸਕਾਰ ਇਤਿਹਾਸਕਾਰ ਦੇ ਤੌਰ ਤੇ ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਮੁੱਢਲੇ ਕਾਲ ਦੇ ਵਿੱਚ ਭਾਰਤ ਦੇ ਵਿੱਚ ਕੇਵਲ ਤਿੰਨ ਹੀ ਜਾਤੀਆਂ ਰਹਿੰਦੀਆਂ ਸਨ, ਜਿਨ੍ਹਾਂ ਦੇ ਨਾਮ ਸਨ ਚੰਦਰਵੰਸ਼, ਸੂਰਜਵੰਸ਼ ਅਤੇ ਨਾਗਵੰਸ਼।
ਇਹ ਤਿੰਨੋਂ ਜਾਤੀਆਂ ਹੀ ਭਾਰਤ ਦੀਆਂ ਮੂਲ ਨਿਵਾਸੀ ਜਾਤੀਆਂ ਹਨ ਅਤੇ ਇਹ ਤਿੰਨੋਂ ਜਾਤੀਆਂ ਹੀ ਭਾਰਤ ਦੇ ਵਿੱਚ ਛੋਟੇ-ਛੋਟੇ ਕਬੀਲਿਆਂ ਦੇ ਰਾਹੀਂ ਰਾਜ ਕਰਦੀਆਂ ਸਨ, ਪਰੰਤੂ ਭਾਰਤ ਦੀ ਪਝੱਤਰ ਪਰਸੈਂਟ ਧਰਤੀ ਦੇ ਉੱਤੇ ਨਾਗਵੰਸ਼ ਜਾਤੀ ਰਾਜ ਕਰਦੀ ਸੀ। ਪਰ ਇਹਨਾਂ ਤਿੰਨਾਂ ਜਾਤੀਆਂ ਦੇ ਵਿੱਚ ਹੀ ਪੂਜਾ ਦੇ ਸਵਾਲ ਤੇ ਮਤਭੇਦ ਸੀ। ਚੰਦਰਵੰਸ਼ ਅਤੇ ਸੂਰਜਵੰਸ਼ ਜਾਤੀ ਦੇ ਲੋਕ ਮੂਰਤੀ ਪੂਜਾ ਦੇ ਪੁਜਾਰੀ ਸਨ ਅਤੇ ਉਹ ਰਾਜੇ ਇੰਦਰ ਦੀ ਮੂਰਤੀ ਬਣਾ ਕੇ ਉਸ ਦੀ ਪੂਜਾ ਕਰਦੇ ਹੁੰਦੇ ਸਨ, ਜਦੋਂ ਕਿ ਨਾਗਵੰਸ਼ ਜਾਤੀ ਦੇ ਲੋਕ ਪਰਮਾਤਮਾ ਨੂੰ ਜੋਤ ਸਰੂਪ ਅਤੇ ਨਿਰਾਕਾਰ ਮੰਨਦੇ ਸਨ ਅਤੇ ਉਹ ਬਾਣੀ ਦਾ ਸਿਮਰਨ ਕਰਿਆ ਕਰਦੇ ਸਨ। ਹੌਲੀ-ਹੌਲੀ ਇਹਨਾਂ ਦਾ ਮਤਭੇਦ ਹੋਰ ਤੋਂ ਹੋਰ ਡੂੰਘਾ ਹੁੰਦਾ ਗਿਆ ਤੇ ਇਹ ਮਤਭੇਦ ਦੁਸ਼ਮਣੀ ਵਿੱਚ ਜਾ ਕੇ ਬਦਲ ਗਿਆ ਸੀ। ਚੰਦਰਵੰਸ਼ ਅਤੇ ਸੂਰਜਵੰਸ਼ ਜਾਤੀ ਦੇ ਲੋਕਾਂ ਦਾ ਲੀਡਰ ਰਾਜਾ ਇੰਦਰ ਸੀ, ਜਦੋਂ ਕਿ ਨਾਗਵੰਸ਼ ਜਾਤੀ ਦੇ ਲੋਕਾਂ ਦਾ ਲੀਡਰ ਪੱਛਮੀ ਮੁਲਤਾਨ ਦਾ ਰਾਜਾ ਮਹਾਰਾਜਾ ਬਰਨੂ ਪ੍ਰਚੇਤਾ ਸੀ। ਜਦੋਂ ਆਰੀਆਂ ਨੇ ਭਾਰਤ ਦੇ ਉੱਤੇ ਹਮਲਾ ਕੀਤਾ ਤੇ ਚੰਦਰਵੰਸ਼ ਅਤੇ ਸੂਰਜਵੰਸ਼ ਜਾਤੀ ਦੇ ਲੋਕ ਭਾਰਤ ਦੇਸ਼ ਦੇ ਨਾਲ ਗਦਾਰੀ ਕਰਕੇ ਰਾਜੇ ਇੰਦਰ ਦੀ ਅਗਵਾਈ ਹੇਠ ਜਾ ਕੇ ਆਰੀਆਂ ਨਾਲ ਮਿਲ ਗਏ ਸਨ। ਆਰੀਆਂ ਨੇ ਵੀ ਉਹਨਾਂ ਨੂੰ ਜੰਗ ਦੇ ਵਿੱਚ ਸਭ ਤੋਂ ਅੱਗੇ ਤਾਇਨਾਤ ਕਰਕੇ ਲਗਭਗ ਸਾਰਿਆਂ ਨੂੰ ਮਰਵਾ ਹੀ ਦਿੱਤਾ ਸੀ। ਤੇ ਅੱਜ ਜੋ ਬ੍ਰਾਹਮਣ ਅਤੇ ਬਾਣੀਆਂ ਦੇ ਰੂਪ ਦੇ ਵਿੱਚ ਹਿੰਦੂ ਵਜੂਦ ਸਾਨੂੰ ਦਿਖਦਾ ਹੈ, ਇਹ ਈਰਾਨ ਤੋਂ ਆਏ ਹੋਏ ਆਰੀਏ ਹਨ, ਆਰੀਅਨ ਹਨ। ਜਦੋਂ ਇੰਦਰ ਦੀ ਅਗਵਾਈ ਦੇ ਵਿੱਚ ਚੰਦਰਵੰਸ਼ ਅਤੇ ਸੂਰਜਵੰਸ਼ ਜਾਤੀ ਦੇ ਲੋਕ ਭਾਰਤ ਦੇ ਨਾਲ ਗਦਾਰੀ ਕਰਕੇ ਆਰੀਆਂ ਨਾਲ ਜਾ ਕੇ ਮਿਲ ਗਏ ਸਨ, ਤਾਂ ਇਹਨਾਂ ਨੇ ਭਾਰਤ ਦੇ ਉੱਤੇ ਆਰੀਆਂ ਦਾ।